ਹਾਂਜੀ, ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਮੈਟਾਂ ਦੀ, ਜਿਹਦੇ ਵਿੱਚ ਤੁਹਾਨੂੰ ਮੈਟਾਂ ਦੇ ਵਿੱਚ ਕਾਫੀ ਡਿਜ਼ਾਈਨ ਦਿਖਾਉਣੇ ਆ ਅਸੀਂ, ਅਤੇ ਰੇਟ ਵੀ ਇਹਨਾਂ ਦਾ ਬਹੁਤ ਠੀਕ ਰੇਟ ਨੇਗੇ। ਆਹ ਮੈਟ ਆ ਗਿਆ ਆਪਣੇ ਕੋਲੇ ਬਾਥਰੂਮ ਦੇ ਅੱਗੇ ਰੱਖਣ ਵਾਸਤੇ, ਜਿਹੜਾ ਕਿ ਸਿਰਫ ਅੱਸੀ ਰੁਪਏ ਦਾ ਇੱਕ ਮੈਟ ਹੈਗਾ ਅਤੇ ਦੋ ਪੀਸ ਡੇਢ ਸੌ ਰੁਪਏ ਦੇ ਰੇਂਜ 'ਚ ਨੇ ਇਹਦੇ। ਅਤੇ ਉਸ ਤੋਂ ਬਾਅਦ ਆਹ ਮੈਟ ਆ ਗਿਆ, ਦੇਖੋ ਜੀ, ਇਹ ਸਿਰਫ ਪੰਜਾਹ ਰੁਪਏ ਦਾ ਹੈਗਾ। ਉਸ ਤੋਂ ਬਾਅਦ ਇਸ ਦੇ ਵਿੱਚ ਹੀ ਵੱਡਾ ਡਿਜ਼ਾਈਨ ਆ ਜੂ, ਥੋੜ੍ਹੀ ਜਿਹੀ ਕੁਆਲਿਟੀ ਵਧੀਆ 'ਚ ਆ ਗਈ ਇਹਦੀ ਜੀ, ਇਹ ਸੌ ਰੁਪਏ ਦੀ ਰੇਂਜ 'ਚ ਆ ਜੂਗਾ। ਇਸ ਤੋਂ ਬਾਅਦ ਆਹ ਦਾਣੇ ਵਾਲਾ ਮੈਟ ਆ ਗਿਆ ਜੀ, ਇਹ ਵੀ ਸੌ ਰੁਪਏ ਦੀ ਰੇਂਜ 'ਚ ਆ ਗਿਆ। ਇੱਕ ਆਹ ਮੈਟਸ ਜਿਸ ਦੀ ਕਾਫੀ ਡਿਮਾਂਡ ਰਹਿੰਦੀ ਹੈਗੀ, ਜਿਵੇਂ ਕੋਈ ਸ਼ੋਪ ਦੇ ਜਾਂ ਆਪਣੇ ਘਰ ਦੇ ਗੇਟ 'ਤੇ ਰੱਖਣ ਵਾਸਤੇ ਆ ਗਿਆ ਇਹ। ਇਹਦੀ ਵੀ ਸੌ ਰੁਪਏ ਦੀ ਰੇਂਜ ਹੈਗੀ। ਇਹ 'ਚ ਵੱਡਾ ਸਾਈਜ਼ ਵੀ ਮਿਲ ਜੂਗਾ ਤੁਹਾਨੂੰ ਡੇਢ ਸੌ ਅਤੇ ਦੋ ਸੌ ਰੁਪਏ ਰੇਂਜ 'ਚ। ਇਹ ਵੀ ਕਾਫੀ ਵੱਡਾ ਸਾਈਜ਼ ਹੈਗਾ, ਇਹ ਸੌ ਰੁਪਏ ਦੀ ਰੇਂਜ 'ਚ ਹੈਗਾ। ਉਸ ਤੋਂ ਬਾਅਦ ਆਹ ਕਾਂਟਾ ਮੈਟ ਆ ਗਿਆ ਜੀ, ਦੇਖੋ ਬਹੁਤ ਵਧੀਆ ਕੁਆਲਿਟੀ ਇਹਦੀ ਵੀ, ਇਹ 'ਚ ਕਲਰ ਮਿਲ ਜਾਣਗੇ ਕਾਫੀ। ਇਹ ਵੀ ਸੌ ਰੁਪਏ ਦੀ ਰੇਂਜ 'ਚ ਹੈਗਾ। ਇਸ ਤੋਂ ਬਾਅਦ ਗਰਾਸ ਮੈਟ ਆ ਗਿਆ ਸਾਡੇ ਕੋਲੇ। ਇਹ ਗਰਾਸ ਮੈਟ ਦਾ ਸਾਈਜ਼ ਸੌ ਰੁਪਏ ਦੀ ਰੇਂਜ 'ਚ ਆ ਗਿਆ। ਇਸ ਤੋਂ ਵੱਡਾ ਸਾਈਜ਼ ਆ ਜਾਊਗਾ, ਦੇਖੋ ਜੀ ਇੱਕ, ਇਹ ਡੇਢ ਸੌ ਦੀ ਰੇਂਜ 'ਚ ਆ ਜਾਊਗਾ। ਉਸ ਤੋਂ ਬਾਅਦ ਇੱਕ ਆਹ ਮੈਟ ਆ ਜਾਊਗਾ ਜੀ ਸਾਡੇ ਕੋਲੇ, ਕੂਜ਼ਨ ਮੈਟ, ਇਹ ਵੀ ਡੇਢ ਸੌ ਦੀ ਰੇਂਜ 'ਚ ਆ ਗਿਆ। ਇਹ ਸਾਰੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਮੈਟ ਆ ਗਏ, ਜਿਹੜੇ ਦੋ ਸੌ ਢਾਈ ਸੌ ਦੀ ਰੇਂਜ 'ਚ ਮਿਲ ਸੇਲ ਹੁੰਦੇ ਨੇਗੇ। ਹੈਂਡਲੂਮ ਵਾਲੀ ਕਿਸੇ ਵੀ ਦੁਕਾਨ 'ਤੇ ਜਾਵੋਗੇ ਤੁਸੀਂ, ਉੱਥੇ ਤੁਹਾਨੂੰ ਮਤਲਬ ਕਿ ਕਾਫੀ ਮਹਿੰਗੀ ਰੇਂਜ ਮਿਲੂ। ਦੇਖੋ ਮੈਟ ਦਾ ਸੋਫਟਨੈਸ ਦੇਖੋ ਤੁਸੀਂ। ਇਹ ਬਾਥਰੂਮ ਮੈਟ ਆ ਗਏ ਸਾਰੇ। ਇਹ ਸਿਰਫ ਡੇਢ ਸੌ ਦੀ ਰੇਂਜ 'ਚ ਮੈਟ ਹੈਗਾ, ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਘੱਟੋ ਘੱਟ ਢਾਈ ਸੌ ਦੋ ਸੌ ਦੀ ਰੇਂਜ 'ਚ ਮਿਲੂਗਾ। ਇਹਦੀ ਕੁਆਲਿਟੀ ਬਹੁਤ ਵਧੀਆ ਹੈਗੀ, ਪਿੱਛੋਂ ਵੀ ਪ੍ਰੀਮੀਅਮ ਕੁਆਲਿਟੀ ਹੈ ਜੀ, ਦੇਖੋ। ਉਸ ਤੋਂ ਬਾਅਦ ਆਹ ਮੈਟ ਆ ਗਿਆ ਸਾਡੇ ਕੋਲ, ਬਾਥਰੂਮ ਐਂਟੀ ਸਕਿਡ ਮੈਟ ਆ। ਇਹ ਵੀ ਸਿਰਫ ਡੇਢ ਸੌ ਦੀ ਰੇਂਜ 'ਚ ਹੈ ਜੀ। ਬਹੁਤ ਵਧੀਆ ਕੁਆਲਿਟੀ ਹੈ ਮੈਟ ਦੀ ਵੀ, ਦੇਖੋ ਅੱਗੇ ਤੋਂ ਵੀ ਅਤੇ ਪਿੱਛੋਂ ਵੀ। ਇਹ 'ਚ ਕਾਫੀ ਕਲਰ ਮਿਲ ਜਾਣਗੇ। ਉਸ ਤੋਂ ਬਾਅਦ ਸਾਡੇ ਕੋਲ ਇੱਕ ਆਹ ਬਾਥ ਮੈਟ ਆਇਆ ਹੈਗਾ, ਜਿਹਦੇ ਉੱਪਰ ਪ੍ਰਿੰਟ ਹੋਇਆ ਪਿਆ, ਲਿਖਿਆ ਹੋਇਆ ਹੈਗਾ। ਇਹ 'ਚ ਦੋ ਤਿੰਨ ਪ੍ਰਿੰਟਿੰਗਾਂ ਨੇਗੀਆਂ। ਇਹ ਦੋ ਸੌ ਰੁਪਏ ਰੇਂਜ 'ਚ ਹੈਗਾ, ਬਹੁਤ ਵਧੀਆ ਕੁਆਲਿਟੀ ਹੈ ਇਹਦੀ। ਦੇਖੋ ਬੈਕ ਸਾਈਡ ਤੋਂ ਵੀ ਬਹੁਤ ਵਧੀਆ ਹੈਗਾ ਇਹ ਅਤੇ ਅੱਗੇ ਤੋਂ ਵੀ। ਇਸ ਤੋਂ ਬਾਅਦ ਆ ਗਿਆ ਜੀ welcome mat, premium quality ਦੇ ਵਿੱਚ। ਇੱਕ 'ਚ ਹਲਕਾ ਆਉਂਦਾ ਗਾ ਸੌ ਰੁਪਏ ਰੇਂਜ, ਉਹ ਤੁਹਾਨੂੰ ਜਿਹੜਾ ਮੈਂ ਪਹਿਲਾਂ ਦਿਖਾਇਆ ਸੀਗਾ, ਅਤੇ ਹੈਵੀ ਦੇ ਵਿੱਚ ਆ ਗਈ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਜਿਹੜਾ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦਾ ਬਾਜ਼ਾਰ ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਆਪਣੇ ਕੋਲ ਸਿਰਫ ਦੋ ਸੌ ਰੁਪਏ ਰੇਂਜ 'ਚ ਹੈ ਜੀ। ਇਸ ਤੋਂ ਬਾਅਦ ਆ ਗਿਆ welcome mat, ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ, ਇਸ ਤਰ੍ਹਾਂ ਦਾ ਦਾਣਾ ਹੈਗਾ ਇਹਦਾ, ਲੰਬਾ ਦਾਣਾ ਹੈਗਾ। ਇਹ ਵੀ ਤੁਹਾਨੂੰ ਦੋ ਸੌ ਰੁਪਏ ਰੇਂਜ 'ਚ ਮਿਲ ਜੂਗਾ। ਇਹ ਵੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈਗਾ। ਇਹ ਵੀ ਘੱਟੋ ਘੱਟ ਢਾਈ ਸੌ ਤਿੰਨ ਸੌ ਦੀ ਰੇਂਜ 'ਚ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲੂਗਾ। ਇਹ ਵੀ ਬਹੁਤ ਵਧੀਆ ਕੁਆਲਿਟੀ ਹੈ, ਦੇਖੋ ਦੋ ਸੌ ਰੁਪਏ ਰੇਂਜ 'ਚ ਹੈ ਵੀ।
ਇਸ ਤੋਂ ਬਾਅਦ ਚਟਾਈ ਆ, ਆਹ ਆਪਣੇ ਕੋਲ ਚਟਾਈ ਆ ਗਈ ਜੀ। ਦੇਖੋ, ਇਹ ਘੱਟੋ ਘੱਟ ਤੁਹਾਨੂੰ ਡੇਢ ਸੌ ਰੁਪਏ ਰੇਂਜ 'ਚ ਮਿਲੂਗੀ ਬਾਜ਼ਾਰ ਦੇ ਵਿੱਚੋਂ। ਆਪਣੇ ਕੋਲ ਰੇਟ ਇਹਦਾ ਸਿਰਫ ਸੌ ਰੁਪਏ ਹੈਗਾ। ਇਹਦੀ ਬਹੁਤ ਹੀ ਵਧੀਆ ਕੁਆਲਿਟੀ ਹੈਗੀ। ਸਾਈਜ਼ ਇਹਦਾ ਹੈਗਾ ਜੀ ਛੇ ਫੁੱਟ ਲੰਬਾਈ ਹੋਊਗੀ ਅਤੇ ਚਾਰ ਫੁੱਟ ਦੀ ਚੌੜਾਈ ਹੈਗੀ, ਕਾਫੀ ਵੱਡਾ ਸਾਈਜ਼ ਹੈਗਾ। ਅਤੇ ਇਹਦੇ ਵਿੱਚ ਇੱਕ ਥੋੜ੍ਹੀ ਜਿਹੀ ਇਸ ਤੋਂ ਇਹ 'ਚ ਕਲਰ ਮਿਲ ਜਾਣਗੇ ਤੁਹਾਨੂੰ। ਆਹ ਦੇਖੋ, ਆਹ ਕਲਰ ਆ ਗਿਆ, ਜਿਵੇਂ ਹੋਰ ਵੀ ਦੋ ਤਿੰਨ ਕਲਰ ਹੈਗੇ ਨੇ ਇਹ 'ਚ। ਇਸ ਤੋਂ ਪ੍ਰੀਮੀਅਮ ਕੁਆਲਿਟੀ ਆ ਗਈ ਜੀ, ਕੈਰੀ ਬੈਗ ਦੇ ਨਾਲ ਆਉਂਦੀ ਹੈ। ਦੇਖੋ, ਇਸ ਤਰ੍ਹਾਂ ਦਾ ਕੈਰੀ ਬੈਗ ਹੋਊਗਾ ਇਹਦਾ, ਇਸ ਤਰ੍ਹਾਂ ਦਾ ਕੈਰੀ ਬੈਗ ਬਣਿਆ ਹੋਇਆ। ਇਹ ਤਿੰਨ ਸੌ ਸਾਢੇ ਤਿੰਨ ਸੌ ਦੀ ਰੇਂਜ 'ਚ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲੂਗਾ। ਆਹ ਦੇਖੋ, ਇਹ 'ਚ ਕਲਰ ਆਹ ਮਿਲ ਗਿਆ, ਆਹ ਕਲਰ ਆ ਗਿਆ, ਬਾਕੀ ਹੋਰ ਵੀ ਇੱਕ ਦੋ ਕਲਰ ਹੈਗੇ ਨੇ ਇਹਦੇ ਵਿੱਚ। ਇਹ ਸਿਰਫ ਤੁਹਾਨੂੰ ਆਪਣੇ ਕੋਲੇ ਦੋ ਸੌ ਰੁਪਏ ਰੇਂਜ 'ਚ ਮਿਲ ਜੂਗਾ। ਬਾਜ਼ਾਰ ਨਾਲੋਂ ਘੱਟੋ ਘੱਟ ਸੌ ਡੇਢ ਸੌ ਰੁਪਏ ਰੇਟ ਦਾ ਫਰਕ ਹੈ ਜੀ ਇਹਦਾ। ਬਹੁਤ ਵਧੀਆ ਕੁਆਲਿਟੀ ਹੈ ਇਹਦੀ। ਕਲਰ ਦਾ ਵੀ ਤੁਹਾਨੂੰ ਪਤਾ ਲੱਗ ਰਿਹਾ ਉਹ ਬਹੁਤ ਪ੍ਰਿੰਟਿੰਗ ਬਹੁਤ ਵਧੀਆ ਹੋਈ ਵੀ ਹੈ ਇਹਦੀ। ਕਲਰ ਬਹੁਤ ਸੋਹਣੇ ਨੇ ਇਹਦੇ ਵਿੱਚ, ਸਫਾਈ ਬਹੁਤ ਹੈ ਚਟਾਈ ਦੇ ਵਿੱਚ ਜੀ। ਇਹ ਤੁਹਾਨੂੰ ਆਪਣੇ ਕੋਲੋਂ ਸਿਰਫ ਦੋ ਸੌ ਰੁਪਏ ਰੇਂਜ 'ਚ ਮਿਲ ਜੂਗਾ। ਜੇ ਕਿਸੇ ਨੇ ਔਨਲਾਈਨ ਔਡਰ ਕਰਨਾ, ਔਨਲਾਈਨ ਵੀ ਕਰ ਸਕਦੇ ਹੋ ਤੁਸੀਂ, ਸਾਡਾ ਨੰਬਰ ਦਿੱਤਾ ਹੋਇਆ ਉੱਪਰ। ਵਿਜਿਟ ਕਰਕੇ ਲੈਣਾ ਤਾਂ ਵਿਜਿਟ ਕਰਕੇ ਵੀ ਲੈ ਸਕਦੇ ਹੋ ਜੀ।